ਅੜੀ ਓਏ ਅੜੀ ਲੱਗੀ ਭਾਦੋਂ ਦੀ ਚੜੀ।
ਝੜੀ।
ਦੁੱਧ ਪੀ ਲੈ ਮੈਂ ਵੀ ਆਵੇ ਮੈਂ ਕਾਦੀ ਖੜੀ।
ਇੱਧਰ ਆਇਆ ਤੈਨੂੰ ਹੁੰਦਾਗਾ
ਗਰੀਬਾਂ ਦੇ ਆਪਾਂ ਫਾਇਦੇ ਕਰਨੇ ਨੇ ਭਲੇ।
ਹਾਂ। ਹਾਂ।
ਐਨ ਸਿ- ਸਿਰੇ ਦਾ ਮੁੱਲ ਲਾਇਆ ਪ੍ਰੇਮੀ ਇਹ ਗਰੀਬ ਵਿਚਾਰਾ ਖੋਟੀ ਐ ਕਾਣੀ ਐ ਖਰੀ ਐ ਹਜੇ ਢਿੱਡ ਭਰੀ ਐ, ਪਤਾ ਨਹੀਂ ਕੀ ਬਣਨੇ।
ਨਹੀਂ ਲੱਗਿਆ ਨੀ ਸਿਰੇ ਦਾ ਲੱਗਾ ਆਪਾਂ ਇਹ ਹੈ ਤਾਂ ਆਪਾਂ ਵੀ ਦਹਾਂ ਲੈਨੇ ਆ ਯਾਰ ਕਿਹੜਾ ਆਪਾਂ ਨੂੰ ਖਰੀਦਦਾ ਵੀ ਹੈ ਨਹੀਂ ਖਰੀਦਦਾ ਹੈ
ਕਹਿੰਦੀ ਵੱਜ ਗਈ ਥਾਪੀ, ਬੱਕਰੀ ਲੈਤੀ ਤਾਏ ਨੇ ਅੱਜ ਤੰਦਰੁਸਤ ਐ, ਕੋਈ ਜਾਲਾ ਨਹੀਂ, ਕੋਈ ਫਾਲਾ ਨਹੀਂ।
ਹਾਂ ਇਹ ਤੇਰੀ ਸੁੱਤੀ ਵੀ
ਕਿਉਂ ਵੀ
ਹਾਂ
ਗਾਹਾਂ ਬਾਈ ਕਿਸਮਤ ਆ
ਅੱਗੇ ਤੇਰੇ ਮੁਕੱਦਰ ਨੇ।
ਧਾਰ ਮਾਰ
ਉਹ ਲਿਆ ਫੜ ਕੇ ਬੱਕਰੀ ਉਰਾਂ
ਆਹੀ ਪੱਠ ਆ ਗਈ, ਆਹੀ ਪੱਠ ਆ ਯਾਰ।
ਕਿੰਨੇ ਦਿਨ ਸੂਗੀ? ਮਹੀਨਾ ਲੈ ਜੂ?
ਹਾਮੀ ਨਾ ਕਰ ਲੈ ਜੂ ਰਾਜੂ, ਗਾਰੰਟੀ ਆ ਗੱਬਣ ਦੀ ਪੱਠ ਦੀ ਹਾਂ।
ਆਰਾਮ ਨਾਲ ਲੈ ਜੀ, ਗੱਡੀ 'ਚ ਤੰਗ ਨਾ ਕਰੀ ਬੱਕਰੀ ਨੂੰ ਦੂਰ ਦੀ ਬਾਟ ਹੈ ਤੇਰੀ।
ਤੰਗ ਨਾ ਕਰੀ ਪਿਆਰ ਨਾਲ ਪਿਆਰ ਨਾਲ ਜਿਵੇਂ ਆਪਣੇ
ਪੱਠ ਦੂਏ ਸੂਏ ਸੂਗੀ, ਕੋਈ ਖੂਬੀ ਨਹੀਂ।
ਆਪ ਨਾ ਮੁੜ
ਪਰਾਂ ਲੈ ਜਾਨੂੰ
ਪਰਾਂ ਮੋੜੇ ਮੋੜ ਦੇ
ਦੇਖ ਅੜੀ ਚੜੀ ਤੇ ਮੈਨੇ ਬਾਂਸ ਤੋੜਤਾ ਤੋੜਿਆ ਨਾ ਤੋੜਿਆ?
ਹਾਂ ਐਸਾ ਨਹੀਂ ਭਾਵੇਂ ਨਾ ਜਦੋਂ ਨਾਲ ਜਦੋਂ ਨਾ ਲੈ ਗਿਆ ਜਦੋਂ ਨਾ ਲੈ ਗਿਆ ਬੱਕਰੀ ਫਿਰ ਮੈਂ ਲਿਆਉਂ ਹੁਣ ਇਹ ਨਾਲੇ ਬੱਕਰੀ ਬੱਕਰੀ ਫਿਰ ਮੇਰੇ
ਐ ਹੁੰਦਾ ਅੜੀ ਦਾ ਕੰਮ ਮੇਲਿਆਂ 'ਚ ਇਹ। ਤਾਂ ਹੀ ਰੁਪਈਏ ਲਿਆ ਤੀ ਮੈਂ ਪਾ ਕੇ ਜੇਬ 'ਚ ਤੜਕੀ ਵੀ ਕਿਸੇ ਨਾਲ ਸਿੰਘ ਨਾ ਫਸ ਜੇ ਮੇਰਾ ਸਿੰਘ ਫਸੇ ਹੋਏ ਤੋੜ ਤੇ।
ਜੇ ਨਾ ਇਹ ਲੈ ਕੇ ਗਿਆ ਫਿਰ ਬੱਕਰੀ ਮੇਰੇ ਬਾੜੇ ਜਾਊ।
ਨਾ ਮੇਰੇ 'ਚ ਵੀ ਜਾਊ।
ਹਾਂ, ਆਪਾਂ ਅੜੀ ਭੰਨਣੀ ਅੱਜ।
ਹਾਂ।
ਅਸੀਂ ਮਾਰ ਕੇ ਕਰੋ ਅੱਜ।
ਉਹ ਐ ਵੀ ਕਹਿ ਦਿਆ ਕਰ ਪਿੱਛੇ ਨੂੰ ਵੀਰੇ, ਅੜੀ ਓਏ ਅੜੀ ਲੱਗੀ ਭਾਦੋਂ ਦੀ ਚੜੀ।
ਝੜੀ। ਚੱਲ ਚੱਲ ਚਲਾ ਹੁਣ ਕੰਮ ਚਲਾ।
ਦੁੱਧ ਪੀ ਲੈ ਮੈਂ ਵੀ ਆਵੇ ਮੈਂ ਕਾਦੀ ਖੜੀ।
ਇੱਧਰ ਆਇਆ।
ਹੂੰ ਲੈ ਖੜਿਆ ਖੜਿਆ, ਕੋਈ ਨਾ ਕੋਈ ਨਾ।
ਚੱਲ ਵੀ ਲਾ ਲਾ ਮੱਲਾ ਹਾਂ ਰਹਿ ਨਾ ਝੜੀ ਨਾ ਪਾ ਦੇ।
ਹੈ ਬਾਈ ਇਹ ਜਮਾ ਜਮਾ ਗਰੀਬ ਚਾਰ ਦਿਨਾਂ ਦਾ ਬੈਠਾ ਤਿੰਨ
ਲਾ। ਦੋ ਕੁੜੀਆਂ ਨੇ ਵਿਚਾਰੇ ਦੇ ਤਿੰਨ
ਫਿਰ ਮੁੱਲੀ ਮੈਂ ਹੋ ਜਾ ਕਰਿਆਗਾ ਮੁੱਲੀ ਮੈਂ ਹੋ ਜਾ ਕਰਿਆਗਾ ਉਹ ਤਾਂ ਪਹਿਲੇ ਹੀ
ਤਿੰਨ ਕੰਜਰਾ ਚੌਥੀ ਤਿਆਰ ਹੈ
ਤਿੰਨ ਕੁੜੀਆਂ ਨੇ
35 ਮਗਰ ਦਾ ਫਾਇਦਾ ਕੀ? ਮੈਂ ਗਰੀਬ ਰਸਤਾ ਮੈਂ ਮੁੱਲੀ ਨੂੰ ਜਾਇਜ਼ ਕਰਿਆ ਮੈਂ ਬੱਕਰੀ ਦਾ।
ਤਿੰਨ ਕੁੜੀਆਂ ਨੇ
ਇੱਕ ਇੱਕ ਵੰਡ ਲਓ।
ਵੰਡ ਲਾਂਗੇ, ਇੱਕ ਮੈਨੂੰ ਦੇ ਜਾ, ਇੱਕ ਤੂੰ ਲੈ ਓਏ।
ਲੈ ਜੂ।
ਚਲੋ ਇੱਕ ਤੇਰੀ ਰਹਿ ਗਈ।
ਵੱਡੀ ਮੇਰੀ ਯਾਰ, ਵੱਡੀ ਵੱਡੀ ਮੇਰੀ ਹੋ ਗਈ।
ਉਹ ਤੂੰ ਛੋਟੀ ਮੇਰੀ ਓਏ।
ਕੋਈ ਗੱਲ ਨਹੀਂ, ਪੁੰਨੀ ਆ ਵਿਚਾਰਿਆਂ ਯਾਰ
ਇੱਕ ਮੇਰੇ ਪਹਿਲਾਂ ਪੋਤੀ ਤਿੰਨੇ ਖੇਡੀ ਜਾਇਆ ਕਰਨਗੀਆਂ।
ਇੱਕ ਬੱਤੀ ਮੇਰੇ ਹੋ ਗਈ ਜਾਂ ਦੋ ਹੋ ਜਾਣਗੀਆਂ।
ਬਸ ਦੋ ਮੇਰੇ ਹੋ ਜਾਣਗੀਆਂ।
ਕੁਛ ਨਹੀਂ ਹੁੰਦਾਗਾ।
ਗਰੀਬਾਂ ਦੇ ਆਪਾਂ ਫਾਇਦੇ ਕਰਨੇ ਨੇ ਭਲੇ।
ਹਾਂ। ਹਾਂ।
ਬਾਈ ਮੈਂ ਵੀ ਹੁਣ ਆਪਾਂ ਚਲਾਉਨੇ ਆ।
ਹਾਂ ਹਾਂ ਜੀ, ਬੋਲੋ ਬੋਲੋ।
ਅੱਜ ਮੈਂ ਵੀ ਪਹੁੰਚਿਆ ਰੂੜੇ ਕਿਆ ਤੋਂ ਮੇਲੇ ਪਿੰਡ ਛਪਾਰ ਦੇ।
ਹਾਂਜੀ।
ਅਸੀਂ ਜਮਾ ਵੀ ਗੱਪ ਨਹੀਂ ਮਾਰਦੇ।
ਮਾਰ ਇੱਕ ਉਹ ਖੜਾ ਮਗਰਾ। ਲਾੜੀ ਜੂੰਦੀ ਨੂੰ ਭਗਤ ਕਾਹਨੂੰ ਆਓ
ਉਹ ਚਲੋ ਤਾਂ ਛੱਡ, ਉਹ ਤਾਂ ਭਗਤ ਬੰਦਾ ਹੈ। ਬਾਈ ਕੈ ਰੁਪਈਆਂ ਦੀ ਬੱਕਰੀ, ਆਪਾਂ ਬੱਕਰੀ ਦਾ ਸੌਦਾ ਤੋਰ ਗਾਂ।
22000 ਦੀ ਕਿਹਾ ਉਹਨੂੰ ਵੀਰੇ ਯਾਰ ਮੈਂ ਤਾਂ
ਬਾਈ ਦੀ।
ਨਾ ਨਾ, ਮਾਰਿਆ ਜਾਊ ਗਰੀਬ ਓਏ।
ਬਸ ਉਹ ਤੋਂ ਪਹਿਲੇ 35 ਮਗਰ ਦਾ ਫਾਇਦਾ ਕੀ ਫਿਰ?
ਕਾੜਾ ਯਾਰ ਮੰਗ ਲਾ ਹੁਣ ਮੰਗ ਲੈ
ਮੰਗ ਲੈ ਛੋਟੀ ਜੀ ਹੈ ਬੱਕਰੀ।
ਤੇਰੇ ਤੋਂ ਗਰੀਬੀ ਰਸਤਾ ਯਾਰ, ਮੈਂ ਮੁੱਲ ਹੀ ਜਾਇਜ਼ ਕਰਿਆ ਤੈਨੂੰ ਮੈਂ
ਹੁਣ ਮੰਗੋ ਹੁਣ ਹੁਣ ਮੰਗ, ਹੁਣ ਮੰਗ ਦੁਬਾਰੇ ਮੰਗ
ਆ ਲੈ 13000 ਰੁਪਏ ਦੀ ਬੱਕਰੀ ਦੇ ਯਾਰ ਸਾਰੀਆਂ ਗੱਲਾਂ ਛੱਡ।
ਨਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਉਹ 12 ਲਾਓ, ਮੈਨੂੰ ਕੋਈ ਗੁੱਸਾ ਨਹੀਂਗਾ।
ਕਨਾਲ ਇਹਨੂੰ
ਤੇਰਾਂ ਦੀ।
ਨਹੀਂ, ਕੋਈ ਗੱਲ ਨਹੀਂ, ਮੈਨੂੰ ਕੋਈ ਗੁੱਸਾ ਨਹੀਂ ਵੀਰੇ ਯਾਰ ਨਹੀਂ।
ਫਿਰ ਹੋਰ ਕਿੰਨੇ ਦੀ ਇੱਕੋ ਹੀ ਦੱਸ ਦੇ ਮੈਂ ਵੀ।
ਬਾਈ ਕੋਈ ਤੂੰ ਹੀ ਦੱਸਣੀ ਆ ਬਾਈ ਯਾਰ ਮੈਂ ਤਾਂ ਉਹਨੂੰ ਮੁੱਲ ਹੀ ਹੌਲਾ ਜਿਹਾ ਕਰਿਆ ਯਾਰ ਕੋਈ ਬਾਹਲਾ ਕਰੇ ਨਹੀਂਗਾ।
ਨਾ, ਤੂੰ ਦੱਸ ਦੇ ਹੁਣ ਤੂੰ ਦੱਸ ਦੇ। ਤੂੰ ਦੱਸ ਦੇ।
ਨਹੀਂ, ਤੂੰ ਹੀ ਦੱਸ ਦੇ ਰਾਜੂ।
ਤੂੰ ਦੱਸ ਦੇ।
ਹੋਰ ਦੇ 200 ਘੱਟ ਦੇ ਦੇ ਬਸ।
ਨਾ, 210 ਵਾਲੀਆਂ ਗੱਲਾਂ ਨਹੀਂ, ਇਹ ਹਜ਼ਾਰਾਂ ਵਾਲੀਆਂ
ਹੋਰ
ਕਿਉਂ ਤੂੰ ਦੋ ਸੌ ਹੋਰ ਪਾ ਲੈ
ਗੱਲਾਂ ਨੇ
ਲੈ ਇਹ ਤਾਂ ਸੌਦਾ ਬਣਨਾ ਹੀ ਨਹੀਂ ਇਹਦਾ
ਤੇਰਾਂ ਦੋ ਸੌ ਪਾ ਲੈ।
100 ਲੈ ਲੈ।
ਨਾ, ਦੋ ਸੌ ਪਾ ਦੇ ਤੇਰਾਂ ਚ
ਪਤਾ ਚੱਲ।
ਨਹੀਂ, ਚੱਲ ਕੋਈ ਨਹੀਂ ਆਉਣਾ ਰਾਜੂ ਯਾਰ ਪੱਕੇ ਯਾਰ ਹੁਣ ਮੈਂ ਤਾਂ ਤੁਸੀਂ ਪੱਕੇ ਦੱਸੋ ਕਿੰਨੀ ਬਾਠਾ ਯਾਰ ਫਿਰ
ਐ ਨਾ ਕਰ, ਤੂੰ ਪੱਕਾ ਜਿਹਾ ਦੱਸ ਦੇ ਵੀ ਘਟਣਾ ਇੱਕ ਜਿਹਨੇ ਮੇੜ
ਉਹ ਤੂੰ ਐ ਕਰ ਮਿੱਠੂ
ਤੁਸੀਂ ਕਿਹੜਾ ਲਿਜਾਣਾਂਗੇ
ਹੂੰ।
ਸਾਢੇ ਤੇਰਾਂ ਨਾ ਕਰ ਮੇਰੀ ਮੇਰਾ।
ਹਾਂ, ਤੂੰ ਫੜਾ ਦੇ ਸਹੀ।
ਲੈ ਫੜ।
ਨਹੀਂ, ਮੈਂ ਕਿਹਾ ਨਹੀਂ
ਫਿਰ ਇੱਕੋ ਹੀ ਦੱਸ ਦੇ ਨਿਸ਼ਾਨਾ।
ਬੱਕਰੀ 21000 ਦੀ ਤੁਹਾਡੇ ਕੋਲ ਤਰ੍ਹਾਂ ਨਹੀਂ ਹੈ।
ਭੰਨ ਦੇ ਜਾਂ ਚੂੜੀਆਂ?
ਭੰਨ ਦੇ।
ਕਮਾਇਆ ਭੰਨਾ
ਬਾਈ ਹੁਣ ਨਾ ਬਸ ਕਿ ਤੁਹਾਡੇ ਖਾਤਰ ਥੋੜੀ ਕਦਰ ਹੀ ਕਰੀ ਆ ਬਸ ਮੈਂ
ਭੰਨ ਦੇ ਭੰਨ ਦੇ ਭੰਨ ਦੇ ਛੱਡੀ ਨਾ ਇੱਥੇ ਮਾਰ ਚੂੜੀ
ਭੰਨੀਆਂ ਨੇ ਚੂੜੀਆਂ
ਥੋੜੀ ਕਦਰ ਹੀ ਕਰੀ ਆ ਬਸ।
ਹਾਂ, ਭੰਨ ਦੇ।
ਭੰਨੀਆਂ ਨਹੀਂ ਹੋਣੀਆਂ।
ਭੰਨ, ਫੁੱਟ ਜਾਣੀਆਂ।
ਮੈਂ ਤਾਂ ਭੰਨ ਦੂੰ।
ਭੰਨ ਜਾ।
ਮੇਰੀ ਸੁਣਦਾ ਗੱਲ ਬਹੁਤੀਆਂ ਗੱਲਾਂ ਨਹੀਂ ਕਰਦੇ ਵੀਡੀਓ ਵੀ ਬੜੀ ਨਹੀਂ ਚੱਲਦੀ ਆਪਾਂ ਸੌਦੇ ਕਰਨੇ ਨੇ ਦਬਾ ਦਬਾ ਲੋਕਾਂ ਦੇ ਹਜੇ ਬਹੁਤ ਸਮਾਜ ਖੜਾ ਹੈ ਆ ਲੈ ਬਸ ਸਾਰੀਆਂ ਗੱਲਾਂ ਛੱਡ ਬੱਕਰੀ ਦੇ ਦੇ ਬੰਦੇ ਨੂੰ।
ਨਾ ਕੋਈ ਗੱਲ ਨਹੀਂ ਨਾ ਨਾ, ਕੋਈ ਗੱਲ ਨੀ। ਨਾ ਠੀਕ ਆ ਜੀ ਠੀਕ ਆ।
ਪੂਰੀ 17000 ਦੀ ਚੱਕ।
ਮੈਂ ਕਹਿੰਦਾ ਵੀ ਕੀ ਨਹੀਂ ਮੈਂ ਕਿਹਾ ਨਹੀਂ ਆਉਣੀ
ਚੱਕ ਮੇਰੇ
ਹਾਂ ਬਹੁਤੀਆਂ ਗੱਲਾਂ ਨਾ ਕਰ।
ਮੈਂ ਕਿਹਾ ਨਹੀਂ ਲੈ ਮੈਂ ਕਿਹਾ ਨਹੀਂ ਲੈ। ਨਹੀਂ ਰਾਜੂ ਨਹੀਂ ਚੱਲ ਕੋਈ ਨਾ।
ਉਹ ਤੇਰੀ ਮਰਜ਼ੀ ਹੈ ਕਿਉਂ ਜੀ? ਐਨ ਸਿ- ਸਿਰੇ ਦਾ ਮੁੱਲ ਲਾਇਆ ਪ੍ਰੇਮੀ।
ਨਹੀਂ ਲੱਗਿਆ ਨੀ ਸਿਰੇ ਦਾ ਲੱਗਾ ਆਪਾਂ ਮੋੜ ਦੇ ਵਿੱਚ
ਇਹ ਗਰੀਬ ਵਿਚਾਰਾ।
ਇਹ ਹੈ ਤਾਂ ਆਪਾਂ ਵੀ ਦਹਾਂ ਲੈਨੇ ਆ ਯਾਰ ਕਿਹੜਾ ਆਪਾਂ ਨੂੰ ਖਰੀਦਦਾ ਵੀ ਹੈ ਨਹੀਂ ਹੈ ਖਰੀਦਦਾ ਹੈ ਨਹੀਂ
ਖੋਟੀ ਐ ਕਾਣੀ ਐ ਖਰੀ ਐ ਹਜੇ ਢਿੱਡ ਭਰੀ ਐ ਪਤਾ ਨਹੀਂ ਕੀ ਬਣਨਾ ਹੈ।
ਗਾਹਾਂ
ਦੂਰ ਜਾਊਗੀ ਗੰਗਾ ਨਗਰ ਤੋਂ ਪਰਾਂ
ਨਹੀਂ ਚੱਲ ਉਹ ਤਾਂ ਦੇਖੀ ਇਹਦਾ ਕਰਮ ਆ ਗਾਹਾਂ
ਉਹ ਵਿਚਾਰਾ ਬੰਦਾ ਵੀ ਦੇਖ ਲੈ
ਰੈਸੇ ਨਗਰ ਜਾਊ ਨਾ
ਇਹਦਾ ਕਿਸਮਤ ਆ ਇਹਦਾ ਕਿਸਮਤ ਆ ਗਾਹਾਂ
ਉਹ ਬੰਦਾ ਵੀ ਦੇਖ
ਹਜੇ ਦੂਰ ਹੈ ਕੁੜੀਆਂ ਦਾ ਬਾਪ ਹੈ ਜਮੀ ਗਰੀਬ ਜਮੀ ਗਰੀਬ ਹੈ।
ਫਿਰ ਮੁੱਲ ਹੀ ਮੈਂ ਤੈਨੂੰ ਪਹਿਲੇ ਹੀ ਜਾਇਜ਼ ਕਰਿਆਗਾ। ਫਿਰ ਪਹਿਲਾਂ ਨਹੀਂ ਕੋਈ 25 ਨੇ ਮੈਂ ਕਿਹਾ 30 ਵੀ ਮੈਂ ਕਿਹਾ ਚੱਲ ਕੋਈ ਨਾ।
ਫਿਰ ਤੇਰੀ ਮਰਜ਼ੀ ਹੈ। ਕੱਟ ਦਈਏ ਵੀਡੀਓ?
ਹਾਂਜੀ।
ਕਿਉਂ ਮਿੱਠੂ?
ਇਹ ਹੁਣ ਮੰਨਦਾ ਨੂੰ ਕਰੀਏ ਕੀ ਯਾਰ?
ਹੈ?
ਮੈਂ ਮੋੜਦਾ ਨਹੀਂ ਬਾਈ ਯਾਰ ਥੱਲੇ ਵਾਲਾ ਫਿਰਦੇ ਆ 17000 ਦੀ ਪੱਠ ਕਿਹੜਾ ਦੇ ਦੂ ਇਹ ਜੀ ਬਈ ਯਾਰ ਮੈਨੂੰ ਦਬਾਓ ਵੀ 18 ਨੂੰ ਦਬਾ ਦੋ ਇਹ ਜੀ ਪੱਠਾਂ ਲੈ
ਓ ਦੇ ਦੇ ਤੇਰੀ ਬੱਲੇ ਬੱਲੇ ਕਰਾ ਦੂੰ ਮੇਲੇ 'ਚ ਹੈ ਫਿਰ ਤੂੰ ਮੈਨੂੰ ਇਹ- ਜੇ ਮਾੜੀ ਮੋਟੀ ਕਸਰ ਹੈ ਹੋਰ ਦੱਸ ਦੇ।
ਹੈ?
ਦਸ ਮਿੰਟ ਨੂੰ ਕੱਢ ਦੇਣੇ ਹੋਰ।
ਲੈ ਯਾਰ 20 ਹਜ਼ਾਰ ਗਰੀਬ ਕਹਿੰਦਾ ਬਸ ਚੱਕ ਲੈ ਜਾ ਬਸ ਹੁਣ ਬਸ ਜਾਇਜ਼ ਹੀ ਆ ਬਸ ਹੁਣ ਲੈ ਜਾ। ਹੁਣ ਬਾਰਾਂ ਜੀ ਜਮਾ ਜਾਇਜ਼ ਹੀ ਆ ਬਸ ਮੈਂ ਕਿਹਾ ਨਹੀਂ ਨਹੀਂ 17 ਸੁਰਾ ਕਿੱਥੇ ਹੁਣ
ਐ ਕਰ ਸਾਢੇ 17
ਪੂਰਾ 18 ਕਰ ਦੇ।
ਜਮਾ ਮੈਂ ਕਿਹਾ ਨਹੀਂ ਮੈਂ ਕਿਹਾ ਨਹੀਂ ਮੈਂ ਕਿਹਾ ਨਹੀਂ
ਜਾ ਹੋ ਗਿਆ ਮਾਰ ਦੇ ਥਾਪੀ
18 ਕਰ ਦੇ।
ਨਹੀਂ ਮੈਂ ਕਿਹਾ ਨਹੀਂ ਨਹੀਂ ਆਉਣੀ, ਨਹੀਂ ਆਉਣੀ, ਨਹੀਂ ਮੈਂ ਕਿਹਾ
ਹਾਂ ਉਹ ਸਾਢੇ 18
ਹਟ ਜਾਓ
ਓਏ ਨਹੀਂ ਮੈਂ ਕਿਹਾ ਮੈਂ ਕਿਹਾ ਨਹੀਂ
ਬਸ ਹੁਣ ਨਹੀਂ ਹੁਣ
ਪਕੜ ਹਟ ਜਾ ਇੱਕ ਮਿੰਟ ਹਟ ਜਾ
ਓਏ
ਸਾਢੇ 18
ਉਹ ਰੁਕ ਜਾ ਰੁਕ ਜਾ ਫਿਰ ਬਸ ਹੀ ਫਰਕ ਪਿਆ ਹੁੰਦਾ।
ਨਹੀਂ ਮੈਂ ਕਿਹਾ ਹੁਣ ਤੇ ਜਮਾ ਮੁੱਲ ਜਾਇਜ਼ ਕਰਦਾ ਤੈਨੂੰ ਮੈਂ।
19000 ਦੀ ਵੱਟ ਹੋ ਗਈ ਓਏ।
ਚੱਲ ਲੈ ਜਾ
ਚੱਕ ਨਿਬੜ ਗਈ ਫੜ ਓਏ।
ਭਾਵੇਂ ਦੀ ਨਾ ਗੱਲਾਂ ਯਾਰ।
ਹੋਰ ਮੈਂ ਮੁੱਲ ਹੀ ਗਰੀਬ ਕਰਕੇ ਜਾਇਜ਼ ਕਰਿਆ ਹੁਣ ਕਿਹੜੀ ਗੱਲ ਆ ਗਈ
ਹੋਰ ਯਾਰ
ਖੁਸ਼ ਹੈ ਓਏ?
ਤੂੰ ਬਾਈ ਦੇਖਾ
ਮਾਨਦਾ ਖੁਸ਼ ਤਾਂ ਲੈ ਜਾ
ਬੋਝ ਬਾਜ ਕੇ ਲੈ ਜੀ ਦਮ ਲੈਂਦਾ ਲੈਂਦਾ ਕਿਤੇ ਔਖੀ ਕਰਾਂ ਢੇਕ ਦੇ ਬੱਕਰੀ ਨੂੰ ਗੱਡੀ 'ਚ।
ਬੱਕਿਆ ਤੁਰ ਉਧਰ ਓਏ
ਦੂਰ ਦੀ ਬਾਟ ਹੈ ਖੜੀ ਰਹਿਣ ਦੀ ਆਰਾਮ ਨਾਲ।
ਬੱਕਰੀ ਬੋਝ ਕੇ ਬਹਾਉਣੀ ਆ ਗਈ ਤੇ ਉਹ ਗਾਹ ਨਾ
ਸੀਟਾਂ ਸੂਟਾਂ ਕਢਾ ਕੇ ਲਦਾਵਾਂਗੇ ਇਹਨੂੰ ਖੜੀ ਰਹਿਣ ਦੇ ਦੇ ਕਹਿੰਦੀ ਵੱਜ ਗਈ ਥਾਪੀ ਬੱਕਰੀ ਲੈਤੀ ਤਾਏ ਨੇ।
ਖਾਈ ਦਾਣੇ ਖਾਈ ਜਾਂਦੇ ਹਾਂ
ਕੁੜੀ ਨੂੰ ਲਿਆ ਕੇ ਦਿਖਾ ਦੇ।
ਦਿਖਾ ਲਾ ਦਿਖਾ ਲਾ ਕੋਈ ਗੱਲ ਨਹੀਂ।
ਕੁੜੀ ਦਾ ਤੇਰੀ ਸੁੱਤੀ ਵੀ
ਅੱਜ ਤੰਦਰੁਸਤ ਹੈ ਕੋਈ ਜਾਲਾ ਨਹੀਂ ਕੋਈ ਫਾਲਾ ਨਹੀਂ ਕਿਉਂ ਵੀ
ਹਾਂ
ਗਾਹਾਂ ਬਾਈ ਕਿਸਮਤ ਆ
ਅੱਗੇ ਤੇਰੇ ਮੁਕੱਦਰ ਨੇ।
ਧਾਰ ਮਾਰ ਕੇ ਦੇਖਾ ਮਾੜੀ।
ਧਾਰਾਂ ਮਾਰੀਆਂ ਹੋਈਆਂ ਨੇ ਸਹੀ ਹੈ ਬੱਕਰੀ।
ਮੈਂ ਸਹੀ ਆ ਹੁਣ ਜਮਾ ਤੰਦਰੁਸਤ ਹੈ ਜੀ
ਜੇ ਅੱਖਾਂ ਨੇ ਨਾ ਦੱਸੀ ਆਪਣਾ ਪਾਲੀ ਬੰਦਾ ਕੀ ਧਰਮ ਹੈ?
ਹੂੰ
ਇੱਕ ਮਿੰਟ ਕੱਲ ਨੂੰ
ਕਿਉਂ ਮੈਂ ਵੀ?
ਨਹੀਂ ਉਹੀ ਗੱਲ ਕਰਦੇ ਆ ਵੀ
ਤੇਰੇ ਘਰੇ ਆ ਕੇ ਕੁਛ ਹੋ ਜੇ ਉਹ ਇਸ ਜ਼ਿੰਮੇਵਾਰ ਨਹੀਂ
ਜੇ ਅੱਖਾਂ ਨੇ ਨਾ ਦੱਸੀ।
ਇੱਥੋਂ ਹੀ ਗਰੰਟੀ ਲੈ ਲੈ ਹੱਥੋਂ ਵੀਰੇ ਯਾਰ ਕਿਹੜੀ ਗੱਲ ਆ ਗਈ? ਕਿਉਂ ਵੀ ਗੱਭਣੀ ਗਰੰਟੀ ਹੈਗੀ ਗਾਹਾਂ ਆਰਡਰ ਮੁਕੱਦਰ ਆਪਦੀ
ਧਾਰਾਂ ਮਾਰੀ ਜਾ ਆਪਣਾ ਕੀ ਫਾਇਦਾ ਇੰਨੇ ਸਾਲ ਬੱਗ ਚਾਰੇ ਦਾ ਬਈ?
ਠੀਕ ਆ ਠੀਕ ਆ ਠੀਕ ਆ ਕੁੜੀ ਦਿਖਾ ਦੇ ਇੱਥੋਂ ਬੱਕੀ ਜਦੋਂ ਲੱਗਣੀ ਐ
ਜੇ ਅੱਖਾਂ ਨਾਲ ਨਾ ਦੱਸੀਏ। ਉਹ ਦੱਸੂਗੀ ਨਹੀਂ ਉਹ ਐ ਨਹੀਂ ਕਹੂਗੀ ਵੀ ਗਲਤ ਹੈ ਕਹੂਗੀ ਸਹੀ ਹੈ।
ਹੂੰ
ਲੈ ਪੈਸੇ ਦਈਏ ਬਈ। ਪੈਸੇ ਕੱਢ।
ਤੈਨੂੰ ਬਾਬਾ ਕਰੀਏ ਤੂੰ ਯਾਰ। ਦਿਖਾ ਦੇ ਮਾੜੀ ਆ ਵੀ ਕਿਸ ਬਾਰ ਦੇ ਮੇਰੇ ਤੇ ਬੱਕਰੀ ਬਾਈ।
ਦਿਖਾਓ ਏ ਮੁੰਡਿਓ।
19000 ਦੀ ਓਏ।
ਉਰਾ ਕਰ ਸਿੱਧੀ ਸਿੱਧੀ ਉਰਾ ਵਰ।
ਪਿੱਛੇ ਹੋ ਜਾ।
ਮੂੰਹ ਦਿਖਾ ਵੀਰੇ।
ਦਿਖਾ ਦਿਖਾ ਦੇ
ਹਾਂ ਪਿਛਾ ਨੂੰ ਕਰਕੇ ਪਿਛਾ ਨੂੰ। ਆ ਵਿਕੀ ਹੈ ਜੀ 19000 ਦੀ ਪੱਠ ਚਿੱਟੀ ਸ਼ੇਰੀ ਬਹੁਤ ਸੋਹਣੀ।
ਪਹਿਲਾਂ ਹਵਾ ਮੇਰੀ ਨੇ ਕਰਿਆ।
ਪਹਿਲਾ ਸੌ- ਸੌਦਾ ਨਾ ਪਹਿਲਾ ਸੌਦਾ ਬਖਤ ਗੜੀਆਂ ਨੇ।
ਹਾਂ ਬੱਸ ਖੜੀਆਂ ਨੇ।
ਦੂਜੇ ਨੰਬਰ ਤੇ ਮੇਵੀ ਰੂੜੇ ਕਿਆਲਾ ਮੇਵੀ ਜਿਹਦੀ ਨਿੱਤ ਚੜਾਈ ਮੰਡੀਆਂ ਦੇ ਵਿੱਚ।
ਮੇਰੀ ਹਾਂ।
ਮੰਡੀਆਂ ਦਾ ਹਰ ਸ਼ਿੰਗਾਰ ਦਿਲਦਾਰ।
ਪੱਕਾ। ਗਾਣੇ ਖਾ ਲੈਂਦੇ।
ਛੱਡ ਦੇ ਛੱਡ ਦੇ।
ਹਾਂ ਖਾ ਲਵੇ ਤੇ ਕੋਈ ਤਥਾ ਨਹੀਂ ਪੱਠ ਚ ਕੂੰਜ ਵਰਗੀ ਪੱਠ ਹੈ।
ਨਹੀਂ ਨਹੀਂ ਪੱਟ ਚੰਗੀ ਹੈ
ਮੈਂ ਤੇਰੇ ਹਰੀ ਲੱਗ ਜਾਣੀਆਂ
ਸਾਰੇ ਫੜਾ ਉਰਾ ਮੈਨੂੰ ਸਾਈ ਵਾਲਾ ਵਿੱਚ ਪਾਤਾ
ਬੱਕਰੇ ਵੇਚਣੀ ਆਪਾਂ ਲਈ ਸਾਰੀਆਂ ਇਕੱਠੀਆਂ ਲੈ ਇਕੱਠੀਆਂ ਦੇ ਦਿਆਂਗੇ
ਤੂੰ ਆਏ ਨਾ ਇਹਦਾ ਲੋਕ ਤਾਂ ਬਾਹਰ ਵੀ ਮੰਗੀ ਜਾਂਦੇ ਨੇ ਬਾਈ।
ਓਏ ਭੇਜ ਦਾਂਗੇ ਕੀ ਪਤਾ ਇੱਕ ਅੱਧੀ ਅਸੀਂ ਲੈ ਜਾਈਏ ਘਰ ਵਾਸਤੇ।
ਨਾ ਕੋਈ ਕੋਈ ਨਾ ਲੈ ਜੀ।
ਆਹੋ
ਸਾਰੀਆਂ ਲੈ ਜਾ ਭਾਵੇਂ ਘਰ ਨੂੰ ਕਿੱਡੀ ਗੱਲ ਆ ਗਈ ਲੈ ਜੀ।
ਸਾਨੂੰ ਵੀ ਅੱਜ ਭੁੱਖ ਹੈ ਬੱਕਰੀਆਂ ਦੀ।
ਬੱਕਰੀਆਂ ਵੱਧ ਹੋਈਆਂ ਖੜੀਆਂ ਯਾਰ ਘਰੇ ਵੀ।
ਅੱਧੇ ਫੜ।
ਪਾਲੀ ਦੇ ਰੱਖਣ ਨੂੰ ਚਾਰ ਪੰਜ ਉਹ ਬਾਹਮਣੇ ਕਿਦੋਂ ਗਿਆ
ਪਾਲੀ ਦਾ ਇੱਕੋ ਹੀ ਆ ਯਾਰ ਆ ਗਣਾ ਤੂੰ ਇਕੱਠੇ ਕਰਨ ਕੋਈ ਗਣ
1000
ਗਣ ਗਣ
ਲੱਗਣਾ ਕੋਈ ਨਾ
ਆ ਜਾ ਵੀਰੇ ਇਹ
ਤੋਂ ਗਣ ਓਏ
ਗਣ ਲੂ ਤੀਜਾ ਹੀ ਆ ਮੇਰਾ
ਮੁੰਡਾ ਅੱਛਾ ਅੱਛਾ ਗੁੱਸਾ ਨਾ ਕਰ ਲਈ ਓਏ ਮੁੰਡਿਆ ਓ ਮੁੰਡਿਆ ਗੁੱਸਾ ਨਾ ਅਸਲਾ ਮੇਵੀ ਨੂੰ ਸੌ ਕੁਛ
ਉਹ ਤੁਸੀਂ ਫੱਫੜ ਫੱਫੜ ਕਹਿੰਦੇ ਨੇ ਹੈਗੇ ਓਏ ਸਾਲਾ
ਨਾ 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 ਮੈਂ ਗੁੱਸਾ
ਕਹਿੰਦੇ ਆ
ਸਾਡਾ ਸਾਲਾ ਲੱਗਦਾ ਇਹ ਕਿਤੇ ਕੋਈ ਤੋਂ ਗੁੱਸਾ ਮੰਨ
ਕਰਨਾ ਠੰਡੀ ਹੈ
ਦੋ
ਜੇ
ਤਿੰਨ
ਬੱਕੇ ਤੁਰ ਜਦਰ ਮਤਾ ਕੋਈ
ਇੱਕ ਤੇ ਖੜਾਗਾ ਅਜੇ ਉਹ ਬੋਲਦੀ ਨੀ ਹੈਗਾ ਕਿਤੇ ਲੱਗ ਗਿਆ ਉਹ।
ਚਾਰ
ਇੱਥੇ ਹੀ ਹੋਊਗਾ।
ਪੰਜ ਛੇ।